ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁੱਜਰਵਾਲ, ਜ਼ਿਲ੍ਹਾ ਲੁਧਿਆਣਾ ਦੇ ਵਿੱਚ। ਦੋਸਤੋ, ਇਹ ਪੰਜਾਬ ਦਾ ਤਕਰੀਬਨ ਸਭ ਤੋਂ ਪੁਰਾਣਾ ਸਕੂਲ ਆ। ਇਸ ਸਕੂਲ ਦੀ 1857 ਦੇ ਵਿੱਚ ਪ੍ਰਾਇਮਰੀ ਸਕੂਲ ਦੇ ਵਜੋਂ ਸ਼ੁਰੂਆਤ ਹੋਈ। ਉਸ ਤੋਂ ਬਾਅਦ 1878 ਦੇ ਵਿੱਚ ਇਹ ਮਿਡਲ ਸਕੂਲ ਬਣਿਆ ਅਤੇ 1923 ਦੇ ਵਿੱਚ ਦੋਸਤੋ, ਇਹ ਹਾਈ ਸਕੂਲ ਦਾ ਦਰਜਾ ਇਸ ਸਕੂਲ ਨੂੰ ਪ੍ਰਾਪਤ ਹੋ ਗਿਆ। ਦੋਸਤੋ, ਇਹ ਗੁੱਜਰਵਾਲ ਪਿੰਡ ਦਾ ਜਿਹੜਾ ਤੁਹਾਨੂੰ ਸਕੂਲ ਦੀ ਇਮਾਰਤ ਦਿਖਾ ਰਹੇ ਹਾਂ, ਇਹ ਸਾਰੀ ਪੁਰਾਣੀ ਇਮਾਰਤ ਆ, ਪੁਰਾਣਾ ਸਕੂਲ ਆ। ਇਸ ਸਕੂਲ ਦੇ ਤੁਹਾਨੂੰ ਅੰਦਰੋਂ ਕਲਾਸਰੂਮ ਵਗੈਰਾ, ਇਹਨਾਂ ਦੀਆਂ ਛੱਤਾਂ ਸਕੂਲ ਦੀਆਂ, ਸਾਰਾ ਕੁਝ ਅੰਦਰਲੇ ਪਾਸਿਓਂ ਵੀ ਦਿਖਾਵਾਂਗੇ। ਇਹ ਤੁਸੀਂ ਇਸ ਸਕੂਲ ਦੀਆਂ ਜਿਹੜੀਆਂ ਬਰਾਂਡਿਆਂ ਦੇ ਵਿੱਚ ਛੱਤਾਂ ਨੇ, ਉਹ ਤੁਸੀਂ ਦੇਖ ਰਹੇ ਹੋ। ਬਹੁਤ ਖੂਬਸੂਰਤ ਜਿਹੜਾ ਇਸ ਸਕੂਲ ਦਾ ਡਿਜ਼ਾਈਨ ਆ ਤੇ ਇਹ ਅੱਜ ਵੀ ਦੋਸਤੋ ਇਸ ਦੀ ਜਿਹੜੀ ਬਿਲਡਿੰਗ ਆ, ਉਹ ਦੇਖਣ ਵਾਲੀ ਆ। ਇਸ ਦੀਆਂ ਤੁਸੀਂ ਛੱਤਾਂ ਦੇਖ ਰਹੇ ਹੋ, ਕਮਰਿਆਂ ਦੀ ਉਚਾਈ ਦੇਖਣ ਵਾਲੀ ਆ। ਇਸ ਦੀਆਂ ਜਿਹੜੀਆਂ ਪੁਰਾਣੀਆਂ ਛੱਤਾਂ ਨੇ ਦੋਸਤੋ, ਜਿਹੜੀਆਂ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਸ ਸਕੂਲ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ, ਉਹ ਅੱਜ ਵੀ ਦੇਖਣ ਨੂੰ ਮਿਲਦੀਆਂ ਨੇ। ਸਕੂਲ ਦੇ ਵਿੱਚ ਬੋਰਡ ਵਗੈਰਾ ਜਿਹੜੇ, ਉਹ ਵੀ ਪੁਰਾਣੇ ਲੱਗੇ ਹੋਏ ਆ। ਇਸ ਤੋਂ ਇਲਾਵਾ ਜਿਹੜੇ ਮੈਪ ਨੇ, ਉਹ ਵੀ ਦੋਸਤੋ ਕਾਫੀ ਤਰ੍ਹਾਂ ਦੇ ਇੱਥੇ ਦੇਖਣ ਨੂੰ ਮਿਲਦੇ ਨੇ। ਭਾਰਤ ਦਾ ਮੈਪ ਆ, ਇਹ ਪੰਜਾਬ ਦਾ ਮੈਪ ਆ, ਇਹ ਸਾਰੇ ਦੋਸਤੋ ਪੁਰਾਣੇ ਨੇ। ਇਹ ਏਸ਼ੀਆ ਦਾ ਮੈਪ ਆ ਜਿਹੜਾ ਇਸ ਵੀਡੀਓ 'ਚ ਦੇਖ ਰਹੇ ਹੋ। ਇਸ ਤੋਂ ਇਲਾਵਾ ਇਹ ਪਿੰਡ ਗੁੱਜਰਵਾਲ ਦਾ ਜਿਹੜਾ ਨਕਸ਼ਾ, ਉਹ ਵੀ ਸਕੂਲ ਦੀ ਇੱਕ ਕੰਧ ਦੇ ਉੱਪਰ ਬਣਿਆ ਹੋਇਆ ਹੈ। ਬਿਲਕੁਲ ਸੈਂਟਰ ਦੇ ਵਿੱਚ ਇਸ ਦੇ ਇਹ ਪਿੱਪਲ ਦਾ ਕਾਫੀ ਵੱਡਾ ਜਿਹੜਾ ਦਰਖਤ ਆ। ਦੋਸਤੋ, ਇਹ ਬਹੁਤ ਪੁਰਾਣਾ ਸਕੂਲ ਹੋਣ ਕਰਕੇ ਇੱਥੇ ਬਹੁਤ ਸਾਰੇ ਜਿਹੜੇ ਅਧਿਆਪਕ ਆ, ਉਹ ਵੀ ਪੜ੍ਹਾ ਚੁੱਕੇ ਤੇ ਇਸ ਸਕੂਲ ਦੇ ਵਿੱਚ ਪੜ੍ਹਨ ਵਾਲਿਆਂ ਦੀ ਗਿਣਤੀ ਤਾਂ ਕੀਤੀ ਨਹੀਂ ਜਾ ਸਕਦੀ। ਗੱਲ ਕਰੀਏ ਤਾਂ ਇਹ ਉਹੀ ਸਕੂਲ ਆ ਜਿੱਥੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਪੜ੍ਹਦੇ ਰਹੇ ਆ। ਸ਼ਹੀਦ ਕਰਤਾਰ ਸਿੰਘ ਜੀ ਸਰਾਭਾ ਜੀ ਦਾ ਜੱਦੀ ਪਿੰਡ ਸਰਾਭਾ ਇੱਥੋਂ ਥੋੜ੍ਹੀ ਦੂਰੀ ਤੇ ਆ, ਤਕਰੀਬਨ 5-7 ਕਿਲੋਮੀਟਰ ਦੀ ਦੂਰੀ ਤੇ ਆ। ਇਸ ਤੋਂ ਇਲਾਵਾ ਇੱਥੋਂ ਦੇ ਜੰਮਪਲ ਪੰਜਾਬੀ ਕਲਾਕਾਰ ਰਵਿੰਦਰ ਗਰੇਵਾਲ, ਉਹਨਾਂ ਦਾ ਵੀ ਜੱਦੀ ਪਿੰਡ ਇਹੀ ਆ ਤੇ ਉਹ ਵੀ ਦੋਸਤੋ ਇਸੇ ਸਕੂਲ ਦੇ ਵਿੱਚ ਪੜ੍ਹੇ ਹੋਏ ਆ। ਗੱਲ ਕਰੀਏ ਤਾਂ ਇੱਥੇ ਬਾਲੀਵੁੱਡ ਤੱਕ ਦੀਆਂ ਫਿਲਮਾਂ ਦੀ ਸ਼ੂਟਿੰਗ ਹੋ ਚੁੱਕੀ ਆ। ਅਮੀਰ ਖਾਨ ਦੀ ਫਿਲਮ ਦੰਗਲ ਦੀ ਸ਼ੂਟਿੰਗ ਇਸੇ ਸਕੂਲ ਦੇ ਵਿੱਚ ਹੋਈ ਆ। ਕਾਫੀ ਸਾਰੇ ਜਿਹੜੇ ਸੀਨ ਨੇ, ਉਹ ਇਸੇ ਸਕੂਲ ਦੇ ਫਿਲਮ ਦੇ ਵਿੱਚ ਦੇਖਣ ਨੂੰ ਮਿਲਦੇ ਆ। ਦੋਸਤੋ, ਇਹ ਕਮਰੇ ਨੇ, ਕਾਫੀ ਵੱਡੇ ਖੁੱਲ੍ਹੇ ਕਮਰੇ ਆ, ਕਾਫੀ ਉੱਚੀਆਂ ਛੱਤਾਂ ਨੇ। ਰੂਮ ਨੰਬਰ 1, 1 ਨੰਬਰ ਕਮਰਾ ਹੈ ਜਿਹੜਾ ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹ ਦੋਸਤੋ ਉੱਪਰਲੇ ਪਾਸੇ ਤੋਂ ਤੁਹਾਨੂੰ ਸਕੂਲ ਦਿਖਾ ਰਹੇ ਆ। ਵੈਸੇ ਤਾਂ ਹੁਣ ਜਿਹੜਾ ਸਕੂਲ ਆ, ਉਹ ਨਵੀਂ ਬਿਲਡਿੰਗ ਦੇ ਵਿੱਚ ਬਣਿਆ ਹੋਇਆ, ਪਰ ਇਹ ਪੁਰਾਣਾ ਸਕੂਲ ਅੱਜ ਵੀ ਜਿਹੜਾ ਨਿਸ਼ਾਨੀ ਦੇ ਤੌਰ ਤੇ ਪਿੰਡ ਗੁੱਜਰਵਾਲ ਦੇ ਵਿੱਚ ਮੌਜੂਦ ਆ।
ਕਾਫੀ ਸਾਰੇ ਜਿਹੜੇ ਪੁਰਾਣੇ ਬੋਰਡ ਨੇ ਉਹ ਸਕੂਲ ਦੇ ਵਿੱਚ ਲੱਗੇ ਹੋਏ ਆ, ਜਿਨ੍ਹਾਂ ਦੇ ਉੱਪਰ ਪੁਰਾਣੇ ਜਿਹੜੇ ਇੱਥੇ ਵਿਦਿਆਰਥੀ ਪੜ੍ਹ ਚੁੱਕੇ ਆ ਉਹਨਾਂ ਦੇ ਬਾਰੇ ਵੇਰਵੇ, ਜਿਹੜੇ ਬੱਚਿਆਂ ਨੇ ਇੱਥੋਂ ਪੜ੍ਹ ਕੇ ਮੱਲਾਂ ਮਾਰੀਆਂ ਨੇ ਉਹਨਾਂ ਦੇ ਵੇਰਵੇ, ਬਹੁਤ ਕੁਛ ਆ ਜਿਹੜਾ ਇੱਥੇ ਲਿਖਿਆ ਹੋਇਆ। ਇਸ ਤੋਂ ਇਲਾਵਾ ਜਿਹੜਾ ਇਸ ਸਕੂਲ ਦੀ ਹਿਸਟਰੀ ਆ ਉਹ ਵੀ ਇੱਕ ਬੋਰਡ ਦੇ ਉੱਪਰ ਦਿੱਤੀ ਗਈ ਆ, ਉਹ ਵੀ ਆਪਾਂ ਵੀਡੀਓ ਦੇ ਐਂਡ ਦੇ ਵਿੱਚ ਲਗਾਵਾਂਗੇ। ਦੋਸਤੋ, ਤੁਹਾਨੂੰ ਸਾਡੀ ਜੇ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਲਾਜ਼ਮੀ ਕਰਿਆ ਜੇ, ਤੇ ਜਿਹੜੇ ਦੋਸਤ ਮਿੱਤਰ ਇਸ ਸਕੂਲ ਦੇ ਵਿੱਚ ਪੜ੍ਹ ਚੁੱਕੇ ਨੇ ਜਾਂ ਜਿਹੜੇ ਟੀਚਰ ਸਾਹਿਬਾਨ ਇਸ ਸਕੂਲ ਦੇ ਵਿੱਚ ਪੜ੍ਹਾ ਚੁੱਕੇ ਨੇ, ਉਹ ਵੀ ਆਪਣਾ ਕਮੈਂਟ ਸਾਡੇ ਨਾਲ ਸਾਂਝਾ ਜ਼ਰੂਰ ਕਰਿਓ ਇਸ ਵੀਡੀਓ ਦੇ ਉੱਪਰ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, Facebook ਅਤੇ Instagram ਤੇ ਸਾਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ।